ਦੌੜਾਂ ਦਾ ਟੀਚਾ ਰੱਖਿਆ ਹੈ। ਦੱਸ ਦਈਏ ਕਿ ਇੱਕ ਪਾਸੇ ਜਿੱਥੇ ਇਸ ਮੁਕਾਬਲੇ ਨੂੰ ਲੈ ਕੇ ਉਤਸ਼ਾਹ ਅਤੇ ਰੋਮਾਂਚ ਦੇਖਣ ਨੂੰ ਮਿਲ ਰਿਹਾ, ਉੱਥੇ ਹੀ ਦੂਜੇ ਪਾਸੇ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰੇ ਲੋਕ ਇਸ ਮੁਕਾਬਲੇ ਦੇ ਵਿਰੋਧ ਦੇ ਵਿੱਚ ਨੇ, ਕਿਉਂਕਿ ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਅਤੇ ਆਪਰੇਸ਼ਨ ਸਿੰਦੂਰ ਤੋਂ ਬਾਅਦ ਪਹਿਲੀ ਵਾਰ ਹੈ ਕਿ ਇਹ ਪਾਕਿਸਤਾਨ ਅਤੇ ਭਾਰਤ ਦੀਆਂ ਕ੍ਰਿਕਟ ਟੀਮਾਂ ਦੇ ਵਿਚਕਾਰ ਕੋਈ ਮੁਕਾਬਲਾ ਹੋ ਰਿਹਾ, ਜਿੱਥੇ ਕੁਝ ਲੋਕ ਇਸ ਮੁਕਾਬਲੇ ਦੇ ਪੱਖ ਵਿੱਚ ਸਨ ਤਾਂ ਕੁਝ ਵਿਰੋਧ ਦੇ ਵਿੱਚ ਨੇ। ਤਾਂ ਹੁਣ ਦੇਖਣਾ ਹੋਏਗਾ ਕਿ ਇਸ ਮੁਕਾਬਲੇ ਦੇ ਵਿੱਚ ਜਿੱਤ ਕਿਸ ਟੀਮ ਦੀ ਹੁੰਦੀ ਹੈ ਤੇ ਉਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਪਰ ਕਿਸ ਤਰ੍ਹਾਂ ਦੀਆਂ ਪ੍ਰਤੀਕਿਰਿਆਵਾਂ ਦੇਖਣ ਨੂੰ ਮਿਲਣਗੀਆਂ। ਉੱਥੇ ਹੀ ਇਸ ਮੁਕਾਬਲੇ ਬਾਰੇ ਤੁਹਾਡੇ ਮਨਾਂ 'ਚ ਕੀ ਵਿਚਾਰ, ਕੀ ਸੁਝਾਅ ਨੇ, ਉਹ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਲਿਖੋ। ਤਾਂ ਭਾਰਤ ਹੁਣ ਬੈਟਿੰਗ ਕਰੇਗਾ। ਦੱਸ ਦਈਏ ਕਿ ਪਾਕਿਸਤਾਨ ਨੇ ਭਾਰਤ ਦੇ ਅੱਗੇ ਇੱਕ ਸੌ ਅਠਾਈ ਦੌੜਾਂ ਦਾ ਟੀਚਾ ਰੱਖਿਆ ਤੇ ਜੇਕਰ ਭਾਰਤੀ ਟੀਮ ਅੱਜ ਦਾ ਮੁਕਾਬਲਾ ਜਿੱਤਦੀ ਹੈ ਤਾਂ ਭਾਰਤੀ ਟੀਮ ਸੁਪਰ ਫੋਰ ਦੇ ਵਿੱਚ ਪਹੁੰਚੇਗੀ, ਜਿਸ ਤੋਂ ਬਾਅਦ ਸੈਮੀਫਾਈਨਲ ਅਤੇ ਫਾਈਨਲ ਮੁਕਾਬਲਾ ਹੋਏਗਾ। ਹੋ ਸਕਦਾ ਹੈ ਕਿ ਇਸ ਤੋਂ ਬਾਅਦ ਵੀ ਭਾਰਤ ਅਤੇ ਪਾਕਿਸਤਾਨ ਦੀਆਂ ਟੀਮਾਂ ਦੇ ਵਿਚਕਾਰ ਇੱਕ ਵਾਰ ਫਿਰ ਤੋਂ ਮੁਕਾਬਲਾ ਹੋਵੇ। ਜੇਕਰ ਦੋਵੇਂ ਟੀਮਾਂ ਸੈਮੀਫਾਈਨਲ ਜਾਂ ਫਾਈਨਲ ਦੇ ਵਿੱਚ ਪਹੁੰਚਦੀਆਂ ਤਾਂ ਫਿਰ ਤੋਂ ਇਹ ਟੀਮਾਂ ਆਮੋ ਸਾਹਮਣੇ ਨਜ਼ਰ ਆ ਸਕਦੀਆਂ ਨੇ। ਪਰ ਅੱਜ ਦਾ ਮੁਕਾਬਲਾ ਬੇਹੱਦ ਅਹਿਮ ਹੈ। ਦੱਸਦੀਏ ਕਿ ਹੁਣ ਭਾਰਤ ਦੇ ਅੱਗੇ ਇੱਕ ਸੌ ਅਠਾਈ ਦੌੜਾਂ ਦਾ ਟੀਚਾ ਹੈ। ਭਾਰਤੀ ਟੀਮ ਨੂੰ ਇੱਕ ਸੌ ਅਠਾਈ ਦੌੜਾਂ ਦਾ ਟੀਚਾ ਮਿਲਿਆ ਹੈ। ਤਾਂ ਇਸ ਮੌਕੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕ੍ਰਿਕਟ ਦੇ ਨਾਲ ਜੁੜੀ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੀਏ ਕਿ ਇਸ ਵਾਰ ਏਸ਼ੀਆ ਕੱਪ ਦੀ ਮੇਜ਼ਬਾਨੀ ਵੀ ਭਾਰਤ ਦੇ ਵੱਲੋਂ ਕੀਤੀ ਜਾ ਰਹੀ ਹੈ, ਪਰ ਮੁਕਾਬਲੇ ਯੂ ਏ ਈ ਦੇ ਵਿੱਚ ਹੋਣਗੇ ਤੇ ਅੱਜ ਦਾ ਮੁਕਾਬਲਾ ਦੁਬਈ ਦੇ ਇੰਟਰਨੈਸ਼ਨਲ ਸਟੇਡੀਅਮ ਦੇ ਵਿੱਚ ਖੇਡ। ਏਸ਼ੀਆ ਕੱਪ ਦੋ ਹਜ਼ਾਰ ਪੱਚੀ ਨਾਲ ਜੁੜੀ ਇਸ ਮੌਕੇ ਦੀ ਵੱਡੀ ਖਬਰ ਸਾਂਝੀ ਕਰ ਰਹੇ ਹਾਂ। ਦੱਸਦੀਏ ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਅੱਜ ਕ੍ਰਿਕਟ ਮੁਕਾਬਲਾ ਖੇਡਿਆ ਜਾ ਰਿਹਾ ਤੇ ਇਸ ਮੁਕਾਬਲੇ ਦੇ ਵਿੱਚ ਪਾਕਿਸਤਾਨ ਦੀ ਟੀਮ ਨੇ ਟਾਸ ਜਿੱਤ ਕੇ ਪਹਿਲਾਂ ਬੱਲੇਬਾਜ਼ੀ ਕਰਨ ਦਾ ਫੈਸਲਾ ਕੀਤਾ ਸੀ ਤੇ ਹੁਣ ਵੀਹ ਓਵਰਾਂ ਦੇ ਵਿੱਚ ਪਾਕਿਸਤਾਨੀ ਟੀਮ ਨੇ ਨੌਂ ਵਿਕਟਾਂ ਗਵਾ ਕੇ ਇੱਕ ਸੌ ਸਤਾਈ ਦੌੜਾਂ ਬਣਾਈਆਂ। ਦੱਸਦੀਏ ਕਿ ਭਾਰਤ ਦੇ ਅੱਗੇ ਪਾਕਿਸਤਾਨ ਨੇ ਜਿੱਤ ਲਈ ਇੱਕ ਸੌ ਅਠਾਈ ਦੌੜਾਂ ਦਾ ਟੀਚਾ ਰੱਖਿਆ ਤਾਂ ਵੀਹ ਵੀਹ ਓਵਰਾਂ ਦਾ ਇਹ ਮੁਕਾਬਲਾ ਖੇਡਿਆ ਜਾ ਰਿਹਾ। ਦੁਬਈ ਦੇ ਇੰਟਰਨੈਸ਼ਨਲ ਸਟੇਡੀਅਮ ਦੇ ਵਿੱਚ ਇਹ ਮੁਕਾਬਲਾ ਹੋ ਰਿਹਾ ਵਾ। ਹਾਲਾਂਕਿ ਜਿੱਥੇ ਇੱਕ ਪਾਸੇ ਇਸ ਮੁਕਾਬਲੇ ਨੂੰ ਲੈ ਕੇ ਕ੍ਰਿਕਟ ਪ੍ਰੇਮੀਆਂ ਦੇ ਵਿੱਚ ਉਤਸ਼ਾਹ ਹੈ, ਉੱਥੇ ਹੀ ਭਾਰਤ ਦੇ ਵਿੱਚ ਇਸ ਮੁਕਾਬਲੇ ਨੂੰ ਲੈ ਕੇ ਦੋ ਪੱਖ ਦੇਖਣ ਨੂੰ ਮਿਲ ਰਿਹਾ। ਦੱਸਦੀਏ ਕਿ ਜਿੱਥੇ ਕੁਝ ਲੋਕ ਇਸ ਮੁਕਾਬਲੇ ਦੇ ਹੱਕ ਦੇ ਵਿੱਚ ਸਨ, ਉੱਥੇ ਹੀ ਕੁਝ ਲੋਕਾਂ ਦੇ ਵੱਲੋਂ ਇਸ ਮੁਕਾਬਲੇ ਨੂੰ ਲੈ ਕੇ ਰੋਸ ਜਤਾਇਆ ਜਾ ਰਿਹਾ। ਉਹਨਾਂ ਦੇ ਵੱਲੋਂ ਬਾਈਕਾਟ ਦੀ ਗੱਲ ਆਖੀ ਜਾ ਰਹੀ ਸੀ, ਪਰ ਇਸੇ ਵਿਚਕਾਰ ਯੂ ਏ ਈ ਦੇ ਵਿੱਚ ਇਹ ਮੁਕਾਬਲੇ ਹੋ ਰਹੇ ਨੇ ਤੇ ਅੱਜ ਦਾ ਮੁਕਾਬਲਾ ਦੁਬਈ ਦੇ ਵਿੱਚ ਖੇਡਿਆ ਜਾ ਰਿਹਾ। ਤਾਂ ਦੱਸਦੇ ਕਿ ਪਾਕਿਸਤਾਨੀ ਟੀਮ ਨੇ ਟਾਸ ਜਿੱਤ ਕੇ ਪਹਿਲਾਂ ਬੱਲੇਬਾਜ਼ੀ ਕਰਨ ਦਾ ਫੈਸਲਾ ਕੀਤਾ ਸੀ ਤੇ ਵੀਹ ਓਵਰਾਂ ਦੇ ਵਿੱਚ ਨੌਂ ਵਿਕਟਾਂ ਗਵਾ ਕੇ ਪਾਕਿਸਤਾਨੀ ਟੀਮ ਨੇ ਇੱਕ ਸੌ ਸਤਾਈ ਦੌੜਾਂ ਬਣਾਈਆਂ ਨੇ ਤੇ ਹੁਣ ਭਾਰਤ ਦੇ ਅੱਗੇ ਇੱਕ ਸੌ ਅਠਾਈ ਦੌੜਾਂ ਦਾ ਟੀਚਾ ਰੱਖਿਆ ਗਿਆ। ਤੇ ਜੇਕਰ ਭਾਰਤ ਦੇ ਵੱਲੋਂ ਬੋਲਿੰਗ ਪਰਫਾਰਮੈਂਸ ਦੀ ਗੱਲ ਕੀਤੀ ਜਾਵੇ ਤਾਂ ਕੁਲਦੀਪ ਯਾਦਵ ਨੇ ਤਿੰਨ ਵਿਕਟਾਂ ਹਾਸਲ ਕੀਤੀਆਂ, ਜਦਕਿ ਅਕਸ਼ਰ ਪਟੇਲ ਦੇ ਵੱਲੋਂ ਦੋ ਵਿਕਟਾਂ ਹਾਸਲ ਕੀਤੀਆਂ ਗਈਆਂ, ਉੱਥੇ ਹੀ ਜਸਪ੍ਰੀਤ ਬੁਮਰਾਹ ਨੇ ਵੀ ਦੋ ਵਿਕਟਾਂ ਹਾਸਲ ਕੀਤੀਆਂ, ਜਦਕਿ ਵਰੁਣ ਚੱਕਰਵਰਤੀ ਅਤੇ ਹਾਰਦਿਕ ਪਾਂਡਿਆ ਨੂੰ ਇੱਕ ਇੱਕ ਵਿਕਟ ਮਿਲੀ ਹੈ। ਤਾਂ ਪਾਕਿਸਤਾਨੀ ਟੀਮ ਨੇ ਵੀਹ ਓਵਰਾਂ ਦੇ ਵਿੱਚ ਨੌ ਵਿਕਟਾਂ ਗਵਾ ਕੇ ਇੱਕ ਸੌ ਸਤਾਈ ਦੌੜਾਂ ਬਣਾਈਆਂ ਨੇ ਤੇ ਭਾਰਤ ਦੇ ਅੱਗੇ ਇੱਕ ਸੌ ਅਠਾਈ ਦੌੜਾਂ ਦਾ ਟੀਚਾ ਰੱਖਿਆ ਹੈ। ਦੱਸ ਦਈਏ ਕਿ ਇੱਕ ਪਾਸੇ ਜਿੱਥੇ ਇਸ ਮੁਕਾਬਲੇ ਨੂੰ ਲੈ ਕੇ ਉਤਸ਼ਾਹ ਅਤੇ ਰੋਮਾਂਚ ਦੇਖਣ ਨੂੰ ਮਿਲ ਰਿਹਾ, ਉੱਥੇ ਹੀ ਦੂਜੇ ਪਾਸੇ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰੇ ਲੋਕ ਇਸ ਮੁਕਾਬਲੇ ਦੇ ਵਿਰੋਧ ਦੇ ਵਿੱਚ ਨੇ, ਕਿਉਂਕਿ ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਅਤੇ ਆਪਰੇਸ਼ਨ ਸਿੰਦੂਰ ਤੋਂ ਬਾਅਦ ਪਹਿਲੀ ਵਾਰ ਹੈ ਕਿ ਇਹ ਪਾਕਿਸਤਾਨ ਅਤੇ ਭਾਰਤ ਦੀਆਂ ਕ੍ਰਿਕਟ ਟੀਮਾਂ ਦੇ ਵਿਚਕਾਰ ਕੋਈ ਮੁਕਾਬਲਾ ਹੋ ਰਿਹਾ, ਜਿੱਥੇ ਕੁਝ ਲੋਕ ਇਸ ਮੁਕਾਬਲੇ ਦੇ ਪੱਖ ਵਿੱਚ ਸਨ ਤਾਂ ਕੁਝ ਵਿਰੋਧ ਦੇ ਵਿੱਚ ਨੇ। ਤਾਂ ਹੁਣ ਦੇਖਣਾ ਹੋਏਗਾ ਕਿ ਇਸ ਮੁਕਾਬਲੇ ਦੇ ਵਿੱਚ ਜਿੱਤ ਕਿਸ ਟੀਮ ਦੀ ਹੁੰਦੀ ਹੈ ਤੇ ਉਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਪਰ ਕਿਸ ਤਰ੍ਹਾਂ ਦੀਆਂ ਪ੍ਰਤੀਕਿਰਿਆਵਾਂ ਦੇਖਣ ਨੂੰ ਮਿਲਣਗੀਆਂ। ਉੱਥੇ ਹੀ ਇਸ ਮੁਕਾਬਲੇ ਬਾਰੇ ਤੁਹਾਡੇ ਮਨਾਂ 'ਚ ਕੀ ਵਿਚਾਰ, ਕੀ ਸੁਝਾਅ ਨੇ, ਉਹ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਲਿਖੋ। ਤਾਂ ਭਾਰਤ ਹੁਣ ਬੈਟਿੰਗ ਕਰੇਗਾ। ਦੱਸ ਦਈਏ ਕਿ ਪਾਕਿਸਤਾਨ ਨੇ ਭਾਰਤ ਦੇ ਅੱਗੇ ਇੱਕ ਸੌ ਅਠਾਈ ਦੌੜਾਂ ਦਾ ਟੀਚਾ ਰੱਖਿਆ ਤੇ ਜੇਕਰ ਭਾਰਤੀ ਟੀਮ ਅੱਜ ਦਾ ਮੁਕਾਬਲਾ ਜਿੱਤਦੀ ਹੈ ਤਾਂ ਭਾਰਤੀ ਟੀਮ ਸੁਪਰ ਫੋਰ ਦੇ ਵਿੱਚ ਪਹੁੰਚੇਗੀ, ਜਿਸ ਤੋਂ ਬਾਅਦ ਸੈਮੀਫਾਈਨਲ ਅਤੇ ਫਾਈਨਲ ਮੁਕਾਬਲਾ ਹੋਏਗਾ। ਹੋ ਸਕਦਾ ਹੈ ਕਿ ਇਸ ਤੋਂ ਬਾਅਦ ਵੀ ਭਾਰਤ ਅਤੇ ਪਾਕਿਸਤਾਨ ਦੀਆਂ ਟੀਮਾਂ ਦੇ ਵਿਚਕਾਰ ਇੱਕ ਵਾਰ ਫਿਰ ਤੋਂ ਮੁਕਾਬਲਾ ਹੋਵੇ। ਜੇਕਰ ਦੋਵੇਂ ਟੀਮਾਂ ਸੈਮੀਫਾਈਨਲ ਜਾਂ ਫਾਈਨਲ ਦੇ ਵਿੱਚ ਪਹੁੰਚਦੀਆਂ ਤਾਂ ਫਿਰ ਤੋਂ ਇਹ ਟੀਮਾਂ ਆਹਮੋ ਸਾਹਮਣੇ ਨਜ਼ਰ ਆ ਸਕਦੀਆਂ ਨੇ। ਪਰ ਅੱਜ ਦਾ ਮੁਕਾਬਲਾ ਬੇਹੱਦ ਅਹਿਮ ਹੈ। ਦੱਸ ਦਈਏ ਕਿ ਹੁਣ ਭਾਰਤ ਦੇ ਅੱਗੇ ਇੱਕ ਸੌ ਅਠਾਈ ਦੌੜਾਂ ਦਾ ਟੀਚਾ ਹੈ, ਭਾਰਤੀ ਟੀਮ ਨੂੰ ਇੱਕ ਸੌ ਅਠਾਈ ਦੌੜਾਂ ਦਾ ਟੀਚਾ ਮਿਲਿਆ ਹੈ। ਤਾਂ ਇਸ ਮੌਕੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਕ੍ਰਿਕਟ ਦੇ ਨਾਲ ਜੁੜੀ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਇਸ ਵਾਰ ਏਸ਼ੀਆ ਕੱਪ ਦੀ ਮੇਜ਼ਬਾਨੀ ਵੀ ਭਾਰਤ ਦੇ ਵੱਲੋਂ ਕੀਤੀ ਜਾ ਰਹੀ ਹੈ, ਪਰ ਮੁਕਾਬਲੇ ਯੂ ਏ ਈ ਦੇ ਵਿੱਚ ਹੋਣਗੇ ਤੇ ਅੱਜ ਦਾ ਮੁਕਾਬਲਾ ਦੁਬਈ ਦੇ ਇੰਟਰਨੈਸ਼ਨਲ ਸਟੇਡੀਅਮ ਦੇ ਵਿੱਚ ਖੇਡ ਏਸ਼ੀਆ ਕੱਪ ਦੋ ਹਜ਼ਾਰ ਪੱਚੀ ਨਾਲ ਜੁੜੀ ਇਸ ਮੌਕੇ ਦੀ ਵੱਡੀ ਖਬਰ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਅੱਜ ਕ੍ਰਿਕਟ ਮੁਕਾਬਲਾ ਖੇਡਿਆ ਜਾ ਰਿਹਾ ਤੇ ਇਸ ਮੁਕਾਬਲੇ ਦੇ ਵਿੱਚ ਪਾਕਿਸਤਾਨ ਦੀ ਟੀਮ ਨੇ ਟਾਸ ਜਿੱਤ ਕੇ ਪਹਿਲਾਂ ਬੱਲੇਬਾਜ਼ੀ ਕਰਨ ਦਾ ਫੈਸਲਾ ਕੀਤਾ ਸੀ ਤੇ ਹੁਣ ਵੀਹ ਓਵਰਾਂ ਦੇ ਵਿੱਚ ਪਾਕਿਸਤਾਨੀ ਟੀਮ ਨੇ ਨੌ ਵਿਕਟਾਂ ਗਵਾ ਕੇ ਇੱਕ ਸੌ ਸਤਾਈ ਦੌੜਾਂ ਬਣਾਈਆਂ। ਦੱਸ ਦਈਏ ਕਿ ਭਾਰਤ ਦੇ ਅੱਗੇ ਪਾਕਿਸਤਾਨ ਨੇ ਜਿੱਤ ਲਈ ਇੱਕ ਸੌ ਅਠਾਈ ਦੌੜਾਂ ਦਾ ਟੀਚਾ ਰੱਖਿਆ ਤਾਂ ਵੀਹ ਵੀਹ ਓਵਰਾਂ ਦਾ ਇਹ ਮੁਕਾਬਲਾ ਖੇਡਿਆ ਜਾ ਰਿਹਾ। ਦੁਬਈ ਦੇ ਇੰਟਰਨੈਸ਼ਨਲ ਸਟੇਡੀਅਮ ਦੇ ਵਿੱਚ ਇਹ ਮੁਕਾਬਲਾ ਹੋ ਰਿਹਾ ਵਾ। ਹਾਲਾਂਕਿ ਜਿੱਥੇ ਇੱਕ ਪਾਸੇ ਇਸ ਮੁਕਾਬਲੇ ਨੂੰ ਲੈ ਕੇ ਕ੍ਰਿਕਟ ਪ੍ਰੇਮੀਆਂ ਦੇ ਵਿੱਚ ਉਤਸ਼ਾਹ ਹੈ, ਉੱਥੇ ਹੀ ਭਾਰਤ ਦੇ ਵਿੱਚ ਇਸ ਮੁਕਾਬਲੇ ਨੂੰ ਲੈ ਕੇ ਦੋ ਪੱਖ ਦੇਖਣ ਨੂੰ ਮਿਲ ਰਿਹਾ। ਦੱਸ ਦਈਏ ਕਿ ਜਿੱਥੇ ਕੁਝ ਲੋਕ ਇਸ ਮੁਕਾਬਲੇ ਦੇ ਹੱਕ ਦੇ ਵਿੱਚ ਸਨ, ਉੱਥੇ ਹੀ ਕੁਝ ਲੋਕਾਂ ਦੇ ਵੱਲੋਂ ਇਸ ਮੁਕਾਬਲੇ ਨੂੰ ਲੈ ਕੇ ਰੋਸ ਜਤਾਇਆ ਜਾ ਰਿਹਾ, ਉਹਨਾਂ ਦੇ ਵੱਲੋਂ ਬਾਈਕਾਟ ਦੀ ਗੱਲ ਆਖੀ ਜਾ ਰਹੀ ਸੀ। ਪਰ ਇਸੇ ਵਿਚਕਾਰ ਯੂ ਏ ਈ ਦੇ ਵਿੱਚ ਇਹ ਮੁਕਾਬਲੇ ਹੋ ਰਹੇ ਨੇ ਤੇ ਅੱਜ ਦਾ ਮੁਕਾਬਲਾ ਦੁਬਈ ਦੇ ਵਿੱਚ ਖੇਡਿਆ ਜਾ ਰਿਹਾ। ਤਾਂ ਦੱਸ ਦਈਏ ਕਿ ਪਾਕਿਸਤਾਨੀ ਟੀਮ ਨੇ ਟਾਸ ਜਿੱਤ ਕੇ ਪਹਿਲਾਂ ਬੱਲੇਬਾਜ਼ੀ ਕਰਨ ਦਾ ਫੈਸਲਾ ਕੀਤਾ ਸੀ ਤੇ ਵੀਹ ਓਵਰਾਂ ਦੇ ਵਿੱਚ ਨੌ ਵਿਕਟਾਂ ਗਵਾ ਕੇ ਪਾਕਿਸਤਾਨੀ ਟੀਮ ਨੇ ਇੱਕ ਸੌ ਸਤਾਈ ਦੌੜਾਂ ਬਣਾਈਆਂ ਨੇ ਤੇ ਹੁਣ ਭਾਰਤ ਦੇ ਅੱਗੇ ਇੱਕ ਸੌ ਅਠਾਈ ਦੌੜਾਂ ਦਾ ਟੀਚਾ ਰੱਖਿਆ ਗਿਆ। ਤੇ ਜੇਕਰ ਭਾਰਤ ਦੇ ਵੱਲੋਂ ਬੋਲਿੰਗ ਪਰਫਾਰਮੈਂਸ ਦੀ ਗੱਲ ਕੀਤੀ ਜਾਵੇ ਤਾਂ ਕੁਲਦੀਪ ਯਾਦਵ ਨੇ ਤਿੰਨ ਵਿਕਟਾਂ ਹਾਸਲ ਕੀਤੀਆਂ, ਜਦਕਿ ਅਕਸ਼ਰ ਪਟੇਲ ਦੇ ਵੱਲੋਂ ਦੋ ਵਿਕਟਾਂ ਹਾਸਲ ਕੀਤੀਆਂ ਗਈਆਂ, ਉੱਥੇ ਹੀ ਜਸਪ੍ਰੀਤ ਬੁਮਰਾਹ ਨੇ ਵੀ ਦੋ ਵਿਕਟਾਂ ਹਾਸਲ ਕੀਤੀਆਂ, ਜਦਕਿ ਵਰੁਣ ਚੱਕਰਵਰਤੀ ਅਤੇ ਹਾਰਦਿਕ ਪਾਂਡਿਆ ਨੂੰ ਇੱਕ ਇੱਕ ਵਿਕਟ ਮਿਲੀ ਹੈ। ਤਾਂ ਪਾਕਿਸਤਾਨੀ ਟੀਮ ਨੇ ਵੀਹ ਓਵਰਾਂ ਦੇ ਵਿੱਚ ਨੌ ਵਿਕਟਾਂ ਗਵਾ ਕੇ ਇੱਕ ਸੌ ਸਤਾਈ ਦੌੜਾਂ ਬਣਾਈਆਂ ਨੇ ਤੇ ਭਾਰਤ ਦੇ ਅੱਗੇ ਇੱਕ ਸੌ ਅਠਾਈ ਦੌੜਾਂ ਦਾ ਟੀਚਾ ਰੱਖਿਆ ਹੈ। ਦੱਸ ਦਈਏ ਕਿ ਇੱਕ ਪਾਸੇ ਜਿੱਥੇ ਇਸ ਮੁਕਾਬਲੇ ਨੂੰ ਲੈ ਕੇ ਉਤਸ਼ਾਹ ਅਤੇ ਰੋਮਾਂਚ ਦੇਖਣ ਨੂੰ ਮਿਲ ਰਿਹਾ, ਉੱਥੇ ਹੀ ਦੂਜੇ ਪਾਸੇ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰੇ ਲੋਕ ਇਸ ਮੁਕਾਬਲੇ ਦੇ ਵਿਰੋਧ ਦੇ ਵਿੱਚ ਨੇ, ਕਿਉਂਕਿ ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਅਤੇ ਆਪਰੇਸ਼ਨ ਸਿੰਦੂਰ ਤੋਂ ਬਾਅਦ ਪਹਿਲੀ ਵਾਰ ਹੈ ਕਿ ਇਹ ਪਾਕਿਸਤਾਨ ਅਤੇ ਭਾਰਤ ਦੀਆਂ ਕ੍ਰਿਕਟ ਟੀਮਾਂ ਦੇ ਵਿਚਕਾਰ ਕੋਈ ਮੁਕਾਬਲਾ ਹੋ ਰਿਹਾ, ਜਿੱਥੇ ਕੁਝ ਲੋਕ ਇਸ ਮੁਕਾਬਲੇ ਦੇ ਪੱਖ ਵਿੱਚ ਸਨ ਤਾਂ ਕੁਝ ਵਿਰੋਧ ਦੇ ਵਿੱਚ ਨੇ। ਤਾਂ ਹੁਣ ਦੇਖਣਾ ਹੋਏਗਾ ਕਿ ਇਸ ਮੁਕਾਬਲੇ ਦੇ ਵਿੱਚ ਜਿੱਤ ਕਿਸ ਟੀਮ ਦੀ ਹੁੰਦੀ ਹੈ ਤੇ ਉਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਪਰ ਕਿਸ ਤਰ੍ਹਾਂ ਦੀਆਂ ਪ੍ਰਤੀਕਿਰਿਆਵਾਂ ਦੇਖਣ ਨੂੰ ਮਿਲਣਗੀਆਂ। ਉੱਥੇ ਹੀ ਇਸ ਮੁਕਾਬਲੇ ਬਾਰੇ ਤੁਹਾਡੇ ਮਨਾਂ 'ਚ ਕੀ ਵਿਚਾਰ, ਕੀ ਸੁਝਾਅ ਨੇ, ਉਹ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਲਿਖੋ। ਤਾਂ ਭਾਰਤ ਹੁਣ ਬੈਟਿੰਗ ਕਰੇਗਾ। ਦੱਸ ਦਈਏ ਕਿ ਪਾਕਿਸਤਾਨ ਨੇ ਭਾਰਤ ਦੇ ਅੱਗੇ ਇੱਕ ਸੌ ਅਠਾਈ ਦੌੜਾਂ ਦਾ ਟੀਚਾ ਰੱਖਿਆ ਤੇ ਜੇਕਰ ਭਾਰਤੀ ਟੀਮ ਅੱਜ ਦਾ ਮੁਕਾਬਲਾ ਜਿੱਤਦੀ ਹੈ ਤਾਂ ਭਾਰਤੀ ਟੀਮ ਸੁਪਰ ਫੋਰ ਦੇ ਵਿੱਚ ਪਹੁੰਚੇਗੀ, ਜਿਸ ਤੋਂ ਬਾਅਦ ਸੈਮੀਫਾਈਨਲ ਅਤੇ ਫਾਈਨਲ ਮੁਕਾਬਲਾ ਹੋਏਗਾ। ਹੋ ਸਕਦਾ ਹੈ ਕਿ ਇਸ ਤੋਂ ਬਾਅਦ ਵੀ ਭਾਰਤ ਅਤੇ ਪਾਕਿਸਤਾਨ ਦੀਆਂ ਟੀਮਾਂ ਦੇ ਵਿਚਕਾਰ ਇੱਕ ਵਾਰ ਫਿਰ ਤੋਂ ਮੁਕਾਬਲਾ ਹੋਵੇ। ਜੇਕਰ ਦੋਵੇਂ ਟੀਮਾਂ ਸੈਮੀਫਾਈਨਲ ਜਾਂ ਫਾਈਨਲ ਦੇ ਵਿੱਚ ਪਹੁੰਚਦੀਆਂ ਤਾਂ ਫਿਰ ਤੋਂ ਇਹ ਟੀਮਾਂ ਆਮੋ ਸਾਹਮਣੇ ਨਜ਼ਰ ਆ ਸਕਦੀਆਂ ਨੇ। ਪਰ ਅੱਜ ਦਾ ਮੁਕਾਬਲਾ ਬੇਹੱਦ ਅਹਿਮ ਹੈ। ਦੱਸ ਦਈਏ ਕਿ ਹੁਣ ਭਾਰਤ ਦੇ ਅੱਗੇ ਇੱਕ ਸੌ ਅਠਾਈ ਦੌੜਾਂ ਦਾ ਟੀਚਾ ਹੈ, ਭਾਰਤੀ ਟੀਮ ਨੂੰ ਇੱਕ ਸੌ ਅਠਾਈ ਦੌੜਾਂ ਦਾ ਟੀਚਾ ਮਿਲਿਆ ਹੈ। ਤਾਂ ਇਸ ਮੌਕੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਕ੍ਰਿਕਟ ਦੇ ਨਾਲ ਜੁੜੀ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਇਸ ਵਾਰ ਏਸ਼ੀਆ ਕੱਪ ਦੀ ਮੇਜ਼ਬਾਨੀ ਵੀ ਭਾਰਤ ਦੇ ਵੱਲੋਂ ਕੀਤੀ ਜਾ ਰਹੀ ਹੈ, ਪਰ ਮੁਕਾਬਲੇ ਯੂ ਏ ਈ ਦੇ ਵਿੱਚ ਹੋਣਗੇ ਤੇ ਅੱਜ ਦਾ ਮੁਕਾਬਲਾ ਦੁਬਈ ਦੇ ਇੰਟਰਨੈਸ਼ਨਲ ਸਟੇਡੀਅਮ ਦੇ ਵਿੱਚ ਖੇਡ। ਏਸ਼ੀਆ ਕੱਪ ਦੋ ਹਜ਼ਾਰ ਪੱਚੀ ਨਾਲ ਜੁੜੀ ਇਸ ਮੌਕੇ ਦੀ ਵੱਡੀ ਖਬਰ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਅੱਜ ਕ੍ਰਿਕਟ ਮੁਕਾਬਲਾ ਖੇਡਿਆ ਜਾ ਰਿਹਾ ਤੇ ਇਸ ਮੁਕਾਬਲੇ ਦੇ ਵਿੱਚ ਪਾਕਿਸਤਾਨ ਦੀ ਟੀਮ ਨੇ ਟਾਸ ਜਿੱਤ ਕੇ ਪਹਿਲਾਂ ਬੱਲੇਬਾਜ਼ੀ ਕਰਨ ਦਾ ਫੈਸਲਾ ਕੀਤਾ ਸੀ ਤੇ ਹੁਣ ਵੀਹ ਓਵਰਾਂ ਦੇ ਵਿੱਚ ਪਾਕਿਸਤਾਨੀ ਟੀਮ ਨੇ ਨੌ ਵਿਕਟਾਂ ਗਵਾ ਕੇ ਇੱਕ ਸੌ ਸਤਾਈ ਦੌੜਾਂ ਬਣਾਈਆਂ। ਦੱਸ ਦਈਏ ਕਿ ਭਾਰਤ ਦੇ ਅੱਗੇ ਪਾਕਿਸਤਾਨ ਨੇ ਜਿੱਤ ਲਈ ਇੱਕ ਸੌ ਅਠਾਈ ਦੌੜਾਂ ਦਾ ਟੀਚਾ ਰੱਖਿਆ ਤਾਂ ਵੀਹ ਵੀਹ ਓਵਰਾਂ ਦਾ ਇਹ ਮੁਕਾਬਲਾ ਖੇਡਿਆ ਜਾ ਰਿਹਾ। ਦੁਬਈ ਦੇ ਇੰਟਰਨੈਸ਼ਨਲ ਸਟੇਡੀਅਮ ਦੇ ਵਿੱਚ ਇਹ ਮੁਕਾਬਲਾ ਹੋ ਰਿਹਾ ਵਾ। ਹਾਲਾਂਕਿ ਜਿੱਥੇ ਇੱਕ ਪਾਸੇ ਇਸ ਮੁਕਾਬਲੇ ਨੂੰ ਲੈ ਕੇ ਕ੍ਰਿਕਟ ਪ੍ਰੇਮੀਆਂ ਦੇ ਵਿੱਚ ਉਤਸ਼ਾਹ ਹੈ, ਉੱਥੇ ਹੀ ਭਾਰਤ ਦੇ ਵਿੱਚ ਇਸ ਮੁਕਾਬਲੇ ਨੂੰ ਲੈ ਕੇ ਦੋ ਪੱਖ ਦੇਖਣ ਨੂੰ ਮਿਲ ਰਿਹਾ। ਦੱਸਦੇ ਕਿ ਜਿੱਥੇ ਕੁਝ ਲੋਕ ਇਸ ਮੁਕਾਬਲੇ ਦੇ ਹੱਕ ਦੇ ਵਿੱਚ ਸਨ, ਉੱਥੇ ਹੀ ਕੁਝ ਲੋਕਾਂ ਦੇ ਵੱਲੋਂ ਇਸ ਮੁਕਾਬਲੇ ਨੂੰ ਲੈ ਕੇ ਰੋਸ ਜਤਾਇਆ ਜਾ ਰਿਹਾ, ਉਹਨਾਂ ਦੇ ਵੱਲੋਂ ਬਾਈਕਾਟ ਦੀ ਗੱਲ ਆਖੀ ਜਾ ਰਹੀ ਸੀ। ਪਰ ਇਸੇ ਵਿਚਕਾਰ ਯੂ ਏ ਈ ਦੇ ਵਿੱਚ ਇਹ ਮੁਕਾਬਲੇ ਹੋ ਰਹੇ ਨੇ ਤੇ ਅੱਜ ਦਾ ਮੁਕਾਬਲਾ ਦੁਬਈ ਦੇ ਵਿੱਚ ਖੇਡਿਆ ਜਾ ਰਿਹਾ। ਤਾਂ ਦੱਸਦੇ ਕਿ ਪਾਕਿਸਤਾਨੀ ਟੀਮ ਨੇ ਟਾਸ ਜਿੱਤ ਕੇ ਪਹਿਲਾਂ ਬੱਲੇਬਾਜ਼ੀ ਕਰਨ ਦਾ ਫੈਸਲਾ ਕੀਤਾ ਸੀ ਤੇ ਵੀਹ ਓਵਰਾਂ ਦੇ ਵਿੱਚ ਨੌ ਵਿਕਟਾਂ ਗਵਾ ਕੇ ਪਾਕਿਸਤਾਨੀ ਟੀਮ ਨੇ ਇੱਕ ਸੌ ਸਤਾਈ ਦੌੜਾਂ ਬਣਾਈਆਂ ਨੇ ਤੇ ਹੁਣ ਭਾਰਤ ਦੇ ਅੱਗੇ ਇੱਕ ਸੌ ਅਠਾਈ ਦੌੜਾਂ ਦਾ ਟੀਚਾ ਰੱਖਿਆ ਗਿਆ। ਤੇ ਜੇਕਰ ਭਾਰਤ ਦੇ ਵੱਲੋਂ ਬੋਲਿੰਗ ਪਰਫਾਰਮੈਂਸ ਦੀ ਗੱਲ ਕੀਤੀ ਜਾਵੇ ਤਾਂ ਕੁਲਦੀਪ ਯਾਦਵ ਨੇ ਤਿੰਨ ਵਿਕਟਾਂ ਹਾਸਲ ਕੀਤੀਆਂ, ਜਦਕਿ ਅਕਸ਼ਰ ਪਟੇਲ ਦੇ ਵੱਲੋਂ ਦੋ ਵਿਕਟਾਂ ਹਾਸਲ ਕੀਤੀਆਂ ਗਈਆਂ, ਉੱਥੇ ਹੀ ਜਸਪ੍ਰੀਤ ਬੁਮਰਾਹ ਨੇ ਵੀ ਦੋ ਵਿਕਟਾਂ ਹਾਸਲ ਕੀਤੀਆਂ, ਜਦਕਿ ਵਰੁਣ ਚੱਕਰਵਰਤੀ ਅਤੇ ਹਾਰਦਿਕ ਪਾਂਡਿਆ ਨੂੰ ਇੱਕ ਇੱਕ ਵਿਕਟ ਮਿਲੀ ਹੈ। ਤਾਂ ਪਾਕਿਸਤਾਨੀ ਟੀਮ ਨੇ ਵੀਹ ਓਵਰਾਂ ਦੇ ਵਿੱਚ ਨੌ ਵਿਕਟਾਂ ਗਵਾ ਕੇ ਇੱਕ ਸੌ ਸਤਾਈ ਦੌੜਾਂ ਬਣਾਈਆਂ ਨੇ ਤੇ ਭਾਰਤ ਦੇ ਅੱਗੇ ਇੱਕ ਸੌ ਅਠਾਈ ਦੌੜਾਂ ਦਾ ਟੀਚਾ ਰੱਖਿਆ ਹੈ। ਦੱਸ ਦਈਏ ਕਿ ਇੱਕ ਪਾਸੇ ਜਿੱਥੇ ਇਸ ਮੁਕਾਬਲੇ ਨੂੰ ਲੈ ਕੇ ਉਤਸ਼ਾਹ ਅਤੇ ਰੋਮਾਂਚ ਦੇਖਣ ਨੂੰ ਮਿਲ ਰਿਹਾ, ਉੱਥੇ ਹੀ ਦੂਜੇ ਪਾਸੇ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰੇ ਲੋਕ ਇਸ ਮੁਕਾਬਲੇ ਦੇ ਵਿਰੋਧ ਦੇ ਵਿੱਚ ਨੇ, ਕਿਉਂਕਿ ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਅਤੇ ਆਪਰੇਸ਼ਨ ਸਿੰਦੂਰ ਤੋਂ ਬਾਅਦ ਪਹਿਲੀ ਵਾਰ ਹੈ ਕਿ ਇਹ ਪਾਕਿਸਤਾਨ ਅਤੇ ਭਾਰਤ ਦੀਆਂ ਕ੍ਰਿਕਟ ਟੀਮਾਂ ਦੇ ਵਿਚਕਾਰ ਕੋਈ ਮੁਕਾਬਲਾ ਹੋ ਰਿਹਾ, ਜਿੱਥੇ ਕੁਝ ਲੋਕ ਇਸ ਮੁਕਾਬਲੇ ਦੇ ਪੱਖ ਵਿੱਚ ਸਨ ਤਾਂ ਕੁਝ ਵਿਰੋਧ ਦੇ ਵਿੱਚ ਨੇ। ਤਾਂ ਹੁਣ ਦੇਖਣਾ ਹੋਏਗਾ ਕਿ ਇਸ ਮੁਕਾਬਲੇ ਦੇ ਵਿੱਚ ਜਿੱਤ ਕਿਸ ਟੀਮ ਦੀ ਹੁੰਦੀ ਹੈ ਤੇ ਉਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਪਰ ਕਿਸ ਤਰ੍ਹਾਂ ਦੀਆਂ ਪ੍ਰਤੀਕਿਰਿਆਵਾਂ ਦੇਖਣ ਨੂੰ ਮਿਲਣਗੀਆਂ। ਉੱਥੇ ਹੀ ਇਸ ਮੁਕਾਬਲੇ ਬਾਰੇ ਤੁਹਾਡੇ ਮਨਾਂ 'ਚ ਕੀ ਵਿਚਾਰ, ਕੀ ਸੁਝਾਅ ਨੇ, ਉਹ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਲਿਖੋ। ਤਾਂ ਭਾਰਤ ਹੁਣ ਬੈਟਿੰਗ ਕਰੇਗਾ। ਦੱਸ ਦਈਏ ਕਿ ਪਾਕਿਸਤਾਨ ਨੇ ਭਾਰਤ ਦੇ ਅੱਗੇ ਇੱਕ ਸੌ ਅਠਾਈ ਦੌੜਾਂ ਦਾ ਟੀਚਾ ਰੱਖਿਆ ਤੇ ਜੇਕਰ ਭਾਰਤੀ ਟੀਮ ਅੱਜ ਦਾ ਮੁਕਾਬਲਾ ਜਿੱਤਦੀ ਹੈ ਤਾਂ ਭਾਰਤੀ ਟੀਮ ਸੁਪਰ ਫੋਰ ਦੇ ਵਿੱਚ ਪਹੁੰਚੇਗੀ, ਜਿਸ ਤੋਂ ਬਾਅਦ ਸੈਮੀਫਾਈਨਲ ਅਤੇ ਫਾਈਨਲ ਮੁਕਾਬਲਾ ਹੋਏਗਾ। ਹੋ ਸਕਦਾ ਹੈ ਕਿ ਇਸ ਤੋਂ ਬਾਅਦ ਵੀ ਭਾਰਤ ਅਤੇ ਪਾਕਿਸਤਾਨ ਦੀਆਂ ਟੀਮਾਂ ਦੇ ਵਿਚਕਾਰ ਇੱਕ ਵਾਰ ਫਿਰ ਤੋਂ ਮੁਕਾਬਲਾ ਹੋਵੇ। ਜੇਕਰ ਦੋਵੇਂ ਟੀਮਾਂ ਸੈਮੀਫਾਈਨਲ ਜਾਂ ਫਾਈਨਲ ਦੇ ਵਿੱਚ ਪਹੁੰਚਦੀਆਂ ਤਾਂ ਫਿਰ ਤੋਂ ਇਹ ਟੀਮਾਂ ਆਮੋ ਸਾਹਮਣੇ ਨਜ਼ਰ ਆ ਸਕਦੀਆਂ ਨੇ। ਪਰ ਅੱਜ ਦਾ ਮੁਕਾਬਲਾ ਬੇਹੱਦ ਅਹਿਮ ਹੈ। ਦੱਸ ਦਈਏ ਕਿ ਹੁਣ ਭਾਰਤ ਦੇ ਅੱਗੇ ਇੱਕ ਸੌ ਅਠਾਈ ਦੌੜਾਂ ਦਾ ਟੀਚਾ ਹੈ, ਭਾਰਤੀ ਟੀਮ ਨੂੰ ਇੱਕ ਸੌ ਅਠਾਈ ਦੌੜਾਂ ਦਾ ਟੀਚਾ ਮਿਲਿਆ ਹੈ। ਤਾਂ ਇਸ ਮੌਕੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਕ੍ਰਿਕਟ ਦੇ ਨਾਲ ਜੁੜੀ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਇਸ ਵਾਰ ਏਸ਼ੀਆ ਕੱਪ ਦੀ ਮੇਜ਼ਬਾਨੀ ਵੀ ਭਾਰਤ ਦੇ ਵੱਲੋਂ ਕੀਤੀ ਜਾ ਰਹੀ ਹੈ, ਪਰ ਮੁਕਾਬਲੇ ਯੂ ਏ ਈ ਦੇ ਵਿੱਚ ਹੋਣਗੇ ਤੇ ਅੱਜ ਦਾ ਮੁਕਾਬਲਾ ਦੁਬਈ ਦੇ ਇੰਟਰਨੈਸ਼ਨਲ ਸਟੇਡੀਅਮ ਦੇ ਵਿੱਚ ਖੇਡ ਏਸ਼ੀਆ ਕੱਪ ਦੋ ਹਜ਼ਾਰ ਪੱਚੀ ਨਾਲ ਜੁੜੀ ਇਸ ਮੌਕੇ ਦੀ ਵੱਡੀ ਖਬਰ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਅੱਜ ਕ੍ਰਿਕਟ ਮੁਕਾਬਲਾ ਖੇਡਿਆ ਜਾ ਰਿਹਾ ਤੇ ਇਸ ਮੁਕਾਬਲੇ ਦੇ ਵਿੱਚ ਪਾਕਿਸਤਾਨ ਦੀ ਟੀਮ ਨੇ ਟਾਸ ਜਿੱਤ ਕੇ ਪਹਿਲਾਂ ਬੱਲੇਬਾਜ਼ੀ ਕਰਨ ਦਾ ਫੈਸਲਾ ਕੀਤਾ ਸੀ ਤੇ ਹੁਣ ਵੀਹ ਓਵਰਾਂ ਦੇ ਵਿੱਚ ਪਾਕਿਸਤਾਨੀ ਟੀਮ ਨੇ ਨੌ ਵਿਕਟਾਂ ਗਵਾ ਕੇ ਇੱਕ ਸੌ ਸਤਾਈ ਦੌੜਾਂ ਬਣਾਈਆਂ। ਦੱਸ ਦਈਏ ਕਿ ਭਾਰਤ ਦੇ ਅੱਗੇ ਪਾਕਿਸਤਾਨ ਨੇ ਜਿੱਤ ਲਈ ਇੱਕ ਸੌ ਅਠਾਈ ਦੌੜਾਂ ਦਾ ਟੀਚਾ ਰੱਖਿਆ ਤਾਂ ਵੀਹ ਵੀਹ ਓਵਰਾਂ ਦਾ ਇਹ ਮੁਕਾਬਲਾ ਖੇਡਿਆ ਜਾ ਰਿਹਾ। ਦੁਬਈ ਦੇ ਇੰਟਰਨੈਸ਼ਨਲ ਸਟੇਡੀਅਮ ਦੇ ਵਿੱਚ ਇਹ ਮੁਕਾਬਲਾ ਹੋ ਰਿਹਾ ਵਾ। ਹਾਲਾਂਕਿ ਜਿੱਥੇ ਇੱਕ ਪਾਸੇ ਇਸ ਮੁਕਾਬਲੇ ਨੂੰ ਲੈ ਕੇ ਕ੍ਰਿਕਟ ਪ੍ਰੇਮੀਆਂ ਦੇ ਵਿੱਚ ਉਤਸ਼ਾਹ ਹੈ, ਉੱਥੇ ਹੀ ਭਾਰਤ ਦੇ ਵਿੱਚ ਇਸ ਮੁਕਾਬਲੇ ਨੂੰ ਲੈ ਕੇ ਦੋ ਪੱਖ ਦੇਖਣ ਨੂੰ ਮਿਲ ਰਿਹਾ। ਦੱਸ ਦਈਏ ਕਿ ਜਿੱਥੇ ਕੁਝ ਲੋਕ ਇਸ ਮੁਕਾਬਲੇ ਦੇ ਹੱਕ ਦੇ ਵਿੱਚ ਸਨ, ਉੱਥੇ ਹੀ ਕੁਝ ਲੋਕਾਂ ਦੇ ਵੱਲੋਂ ਇਸ ਮੁਕਾਬਲੇ ਨੂੰ ਲੈ ਕੇ ਰੋਸ ਜਤਾਇਆ ਜਾ ਰਿਹਾ, ਉਹਨਾਂ ਦੇ ਵੱਲੋਂ ਬਾਈਕਾਟ ਦੀ ਗੱਲ ਆਖੀ ਜਾ ਰਹੀ ਸੀ। ਪਰ ਇਸੇ ਵਿਚਕਾਰ ਯੂ ਏ ਈ ਦੇ ਵਿੱਚ ਇਹ ਮੁਕਾਬਲੇ ਹੋ ਰਹੇ ਨੇ ਤੇ ਅੱਜ ਦਾ ਮੁਕਾਬਲਾ ਦੁਬਈ ਦੇ ਵਿੱਚ ਖੇਡਿਆ ਜਾ ਰਿਹਾ। ਤਾਂ ਦੱਸ ਦਈਏ ਕਿ ਪਾਕਿਸਤਾਨੀ ਟੀਮ ਨੇ ਟਾਸ ਜਿੱਤ ਕੇ ਪਹਿਲਾਂ ਬੱਲੇਬਾਜ਼ੀ ਕਰਨ ਦਾ ਫੈਸਲਾ ਕੀਤਾ ਸੀ ਤੇ ਵੀਹ ਓਵਰਾਂ ਦੇ ਵਿੱਚ ਨੌ ਵਿਕਟਾਂ ਗਵਾ ਕੇ ਪਾਕਿਸਤਾਨੀ ਟੀਮ ਨੇ ਇੱਕ ਸੌ ਸਤਾਈ ਦੌੜਾਂ ਬਣਾਈਆਂ ਨੇ ਤੇ ਹੁਣ ਭਾਰਤ ਦੇ ਅੱਗੇ ਇੱਕ ਸੌ ਅਠਾਈ ਦੌੜਾਂ ਦਾ ਟੀਚਾ ਰੱਖਿਆ ਗਿਆ। ਤੇ ਜੇਕਰ ਭਾਰਤ ਦੇ ਵੱਲੋਂ ਬੋਲਿੰਗ ਪਰਫਾਰਮੈਂਸ ਦੀ ਗੱਲ ਕੀਤੀ ਜਾਵੇ ਤਾਂ ਕੁਲਦੀਪ ਯਾਦਵ ਨੇ ਤਿੰਨ ਵਿਕਟਾਂ ਹਾਸਲ ਕੀਤੀਆਂ, ਜਦਕਿ ਅਕਸ਼ਰ ਪਟੇਲ ਦੇ ਵੱਲੋਂ ਦੋ ਵਿਕਟਾਂ ਹਾਸਲ ਕੀਤੀਆਂ ਗਈਆਂ। ਉੱਥੇ ਹੀ ਜਸਪ੍ਰੀਤ ਬੁਮਰਾਹ ਨੇ ਵੀ ਦੋ ਵਿਕਟਾਂ ਹਾਸਲ ਕੀਤੀਆਂ, ਜਦਕਿ ਵਰੁਣ ਚੱਕਰਵਰਤੀ ਅਤੇ ਹਾਰਦਿਕ ਪਾਂਡਿਆ ਨੂੰ ਇੱਕ ਇੱਕ ਵਿਕਟ ਮਿਲੀ ਹੈ। ਤਾਂ ਪਾਕਿਸਤਾਨੀ ਟੀਮ ਨੇ ਵੀਹ ਓਵਰਾਂ ਦੇ ਵਿੱਚ ਨੌ ਵਿਕਟਾਂ ਗਵਾ ਕੇ ਇੱਕ ਸੌ ਸਤਾਈ ਦੌੜਾਂ ਬਣਾਈਆਂ ਨੇ ਤੇ ਭਾਰਤ ਦੇ ਅੱਗੇ ਇੱਕ ਸੌ ਅਠਾਈ ਦੌੜਾਂ ਦਾ ਟੀਚਾ ਰੱਖਿਆ ਹੈ। ਦੱਸ ਦਈਏ ਕਿ ਇੱਕ ਪਾਸੇ ਜਿੱਥੇ ਇਸ ਮੁਕਾਬਲੇ ਨੂੰ ਲੈ ਕੇ ਉਤਸ਼ਾਹ ਅਤੇ ਰੋਮਾਂਚ ਦੇਖਣ ਨੂੰ ਮਿਲ ਰਿਹਾ, ਉੱਥੇ ਹੀ ਦੂਜੇ ਪਾਸੇ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰੇ ਲੋਕ ਇਸ ਮੁਕਾਬਲੇ ਦੇ ਵਿਰੋਧ ਦੇ ਵਿੱਚ ਨੇ, ਕਿਉਂਕਿ ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਅਤੇ ਆਪਰੇਸ਼ਨ ਸਿੰਦੂਰ ਤੋਂ ਬਾਅਦ ਪਹਿਲੀ ਵਾਰ ਹੈ ਕਿ ਇਹ ਪਾਕਿਸਤਾਨ ਅਤੇ ਭਾਰਤ ਦੀਆਂ ਕ੍ਰਿਕਟ ਟੀਮਾਂ ਦੇ ਵਿਚਕਾਰ ਕੋਈ ਮੁਕਾਬਲਾ ਹੋ ਰਿਹਾ, ਜਿੱਥੇ ਕੁਝ ਲੋਕ ਇਸ ਮੁਕਾਬਲੇ ਦੇ ਪੱਖ ਵਿੱਚ ਸਨ ਤਾਂ ਕੁਝ ਵਿਰੋਧ ਦੇ ਵਿੱਚ ਨੇ। ਤਾਂ ਹੁਣ ਦੇਖਣਾ ਹੋਏਗਾ ਕਿ ਇਸ ਮੁਕਾਬਲੇ ਦੇ ਵਿੱਚ ਜਿੱਤ ਕਿਸ ਟੀਮ ਦੀ ਹੁੰਦੀ ਹੈ ਤੇ ਉਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਪਰ ਕਿਸ ਤਰ੍ਹਾਂ ਦੀਆਂ ਪ੍ਰਤੀਕਿਰਿਆਵਾਂ ਦੇਖਣ ਨੂੰ ਮਿਲਣਗੀਆਂ। ਉੱਥੇ ਹੀ ਇਸ ਮੁਕਾਬਲੇ ਬਾਰੇ ਤੁਹਾਡੇ ਮਨਾਂ 'ਚ ਕੀ ਵਿਚਾਰ, ਕੀ ਸੁਝਾਅ ਨੇ, ਉਹ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਲਿਖੋ। ਤਾਂ ਭਾਰਤ ਹੁਣ ਬੈਟਿੰਗ ਕਰੇਗਾ। ਦੱਸ ਦਈਏ ਕਿ ਪਾਕਿਸਤਾਨ ਨੇ ਭਾਰਤ ਦੇ ਅੱਗੇ ਇੱਕ ਸੌ ਅਠਾਈ ਦੌੜਾਂ ਦਾ ਟੀਚਾ ਰੱਖਿਆ ਤੇ ਜੇਕਰ ਭਾਰਤੀ ਟੀਮ ਅੱਜ ਦਾ ਮੁਕਾਬਲਾ ਜਿੱਤਦੀ ਹੈ ਤਾਂ ਭਾਰਤੀ ਟੀਮ ਸੁਪਰ ਫੋਰ ਦੇ ਵਿੱਚ ਪਹੁੰਚੇਗੀ, ਜਿਸ ਤੋਂ ਬਾਅਦ ਸੈਮੀਫਾਈਨਲ ਅਤੇ ਫਾਈਨਲ ਮੁਕਾਬਲਾ ਹੋਏਗਾ। ਹੋ ਸਕਦਾ ਹੈ ਕਿ ਇਸ ਤੋਂ ਬਾਅਦ ਵੀ ਭਾਰਤ ਅਤੇ ਪਾਕਿਸਤਾਨ ਦੀਆਂ ਟੀਮਾਂ ਦੇ ਵਿਚਕਾਰ ਇੱਕ ਵਾਰ ਫਿਰ ਤੋਂ ਮੁਕਾਬਲਾ ਹੋਵੇ। ਜੇਕਰ ਦੋਵੇਂ ਟੀਮਾਂ ਸੈਮੀਫਾਈਨਲ ਜਾਂ ਫਾਈਨਲ ਦੇ ਵਿੱਚ ਪਹੁੰਚਦੀਆਂ ਤਾਂ ਫਿਰ ਤੋਂ ਇਹ ਟੀਮਾਂ ਆਮੋ ਸਾਹਮਣੇ ਨਜ਼ਰ ਆ ਸਕਦੀਆਂ ਨੇ। ਪਰ ਅੱਜ ਦਾ ਮੁਕਾਬਲਾ ਬੇਹੱਦ ਅਹਿਮ ਹੈ। ਦੱਸ ਦਈਏ ਕਿ ਹੁਣ ਭਾਰਤ ਦੇ ਅੱਗੇ ਇੱਕ ਸੌ ਅਠਾਈ ਦੌੜਾਂ ਦਾ ਟੀਚਾ ਹੈ। ਭਾਰਤੀ ਟੀਮ ਨੂੰ ਇੱਕ ਸੌ ਅਠਾਈ ਦੌੜਾਂ ਦਾ ਟੀਚਾ ਮਿਲਿਆ ਹੈ। ਤਾਂ ਇਸ ਮੌਕੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕ੍ਰਿਕਟ ਦੇ ਨਾਲ ਜੁੜੀ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਇਸ ਵਾਰ ਏਸ਼ੀਆ ਕੱਪ ਦੀ ਮੇਜ਼ਬਾਨੀ ਵੀ ਭਾਰਤ ਦੇ ਵੱਲੋਂ ਕੀਤੀ ਜਾ ਰਹੀ ਹੈ, ਪਰ ਮੁਕਾਬਲੇ ਯੂ ਏ ਈ ਦੇ ਵਿੱਚ ਹੋਣਗੇ ਤੇ ਅੱਜ ਦਾ ਮੁਕਾਬਲਾ ਦੁਬਈ ਦੇ ਇੰਟਰਨੈਸ਼ਨਲ ਸਟੇਡੀਅਮ ਦੇ ਵਿੱਚ ਖੇਡ ਏਸ਼ੀਆ ਕੱਪ ਦੋ ਹਜ਼ਾਰ ਪੱਚੀ ਨਾਲ ਜੁੜੀ ਇਸ ਮੌਕੇ ਦੀ ਵੱਡੀ ਖਬਰ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਅੱਜ ਕ੍ਰਿਕਟ ਮੁਕਾਬਲਾ ਖੇਡਿਆ ਜਾ ਰਿਹਾ ਤੇ ਇਸ ਮੁਕਾਬਲੇ ਦੇ ਵਿੱਚ ਪਾਕਿਸਤਾਨ ਦੀ ਟੀਮ ਨੇ ਟਾਸ ਜਿੱਤ ਕੇ ਪਹਿਲਾਂ ਬੱਲੇਬਾਜ਼ੀ ਕਰਨ ਦਾ ਫੈਸਲਾ ਕੀਤਾ ਸੀ ਤੇ ਹੁਣ ਵੀਹ ਓਵਰਾਂ ਦੇ ਵਿੱਚ ਪਾਕਿਸਤਾਨੀ ਟੀਮ ਨੇ ਨੌ ਵਿਕਟਾਂ ਗਵਾ ਕੇ ਇੱਕ ਸੌ ਸਤਾਈ ਦੌੜਾਂ ਬਣਾਈਆਂ। ਦੱਸ ਦਈਏ ਕਿ ਭਾਰਤ ਦੇ ਅੱਗੇ ਪਾਕਿਸਤਾਨ ਨੇ ਜਿੱਤ ਲਈ ਇੱਕ ਸੌ ਅਠਾਈ ਦੌੜਾਂ ਦਾ ਟੀਚਾ ਰੱਖਿਆ ਤਾਂ ਵੀਹ ਵੀਹ ਓਵਰਾਂ ਦਾ ਇਹ ਮੁਕਾਬਲਾ ਖੇਡਿਆ ਜਾ ਰਿਹਾ। ਦੁਬਈ ਦੇ ਇੰਟਰਨੈਸ਼ਨਲ ਸਟੇਡੀਅਮ ਦੇ ਵਿੱਚ ਇਹ ਮੁਕਾਬਲਾ ਹੋ ਰਿਹਾ ਵਾ। ਹਾਲਾਂਕਿ ਜਿੱਥੇ ਇੱਕ ਪਾਸੇ ਇਸ ਮੁਕਾਬਲੇ ਨੂੰ ਲੈ ਕੇ ਕ੍ਰਿਕਟ ਪ੍ਰੇਮੀਆਂ ਦੇ ਵਿੱਚ ਉਤਸ਼ਾਹ ਹੈ, ਉੱਥੇ ਹੀ ਭਾਰਤ ਦੇ ਵਿੱਚ ਇਸ ਮੁਕਾਬਲੇ ਨੂੰ ਲੈ ਕੇ ਦੋ ਪੱਖ ਦੇਖਣ ਨੂੰ ਮਿਲ ਰਿਹਾ। ਦੱਸਦੇ ਕਿ ਜਿੱਥੇ ਕੁਝ ਲੋਕ ਇਸ ਮੁਕਾਬਲੇ ਦੇ ਹੱਕ ਦੇ ਵਿੱਚ ਸਨ, ਉੱਥੇ ਹੀ ਕੁਝ ਲੋਕਾਂ ਦੇ ਵੱਲੋਂ ਇਸ ਮੁਕਾਬਲੇ ਨੂੰ ਲੈ ਕੇ ਰੋਸ ਜਤਾਇਆ ਜਾ ਰਿਹਾ। ਉਹਨਾਂ ਦੇ ਵੱਲੋਂ ਬਾਈਕਾਟ ਦੀ ਗੱਲ ਆਖੀ ਜਾ ਰਹੀ ਸੀ, ਪਰ ਇਸੇ ਵਿਚਕਾਰ ਯੂ ਏ ਈ ਦੇ ਵਿੱਚ ਇਹ ਮੁਕਾਬਲੇ ਹੋ ਰਹੇ ਨੇ ਤੇ ਅੱਜ ਦਾ ਮੁਕਾਬਲਾ ਦੁਬਈ ਦੇ ਵਿੱਚ ਖੇਡਿਆ ਜਾ ਰਿਹਾ। ਤਾਂ ਦੱਸਦੇ ਕਿ ਪਾਕਿਸਤਾਨੀ ਟੀਮ ਨੇ ਟਾਸ ਜਿੱਤ ਕੇ ਪਹਿਲਾਂ ਬੱਲੇਬਾਜ਼ੀ ਕਰਨ ਦਾ ਫੈਸਲਾ ਕੀਤਾ ਸੀ ਤੇ ਵੀਹ ਓਵਰਾਂ ਦੇ ਵਿੱਚ ਨੌ ਵਿਕਟਾਂ ਗਵਾ ਕੇ ਪਾਕਿਸਤਾਨੀ ਟੀਮ ਨੇ ਇੱਕ ਸੌ ਸਤਾਈ ਦੌੜਾਂ ਬਣਾਈਆਂ ਨੇ ਤੇ ਹੁਣ ਭਾਰਤ ਦੇ ਅੱਗੇ ਇੱਕ ਸੌ ਅਠਾਈ ਦੌੜਾਂ ਦਾ ਟੀਚਾ ਰੱਖਿਆ ਗਿਆ। ਤੇ ਜੇਕਰ ਭਾਰਤ ਦੇ ਵੱਲੋਂ ਬੋਲਿੰਗ ਪਰਫਾਰਮੈਂਸ ਦੀ ਗੱਲ ਕੀਤੀ ਜਾਵੇ ਤਾਂ ਕੁਲਦੀਪ ਯਾਦਵ ਨੇ ਤਿੰਨ ਵਿਕਟਾਂ ਹਾਸਲ ਕੀਤੀਆਂ, ਜਦਕਿ ਅਕਸ਼ਰ ਪਟੇਲ ਦੇ ਵੱਲੋਂ ਦੋ ਵਿਕਟਾਂ ਹਾਸਲ ਕੀਤੀਆਂ ਗਈਆਂ, ਉੱਥੇ ਹੀ ਜਸਪ੍ਰੀਤ ਬੁਮਰਾਹ ਨੇ ਵੀ ਦੋ ਵਿਕਟਾਂ ਹਾਸਲ ਕੀਤੀਆਂ, ਜਦਕਿ ਵਰੁਣ ਚੱਕਰਵਰਤੀ ਅਤੇ ਹਾਰਦਿਕ ਪਾਂਡਿਆ ਨੂੰ ਇੱਕ ਇੱਕ ਵਿਕਟ ਮਿਲੀ ਹੈ। ਤਾਂ ਪਾਕਿਸਤਾਨੀ ਟੀਮ ਨੇ ਵੀਹ ਓਵਰਾਂ ਦੇ ਵਿੱਚ ਨੌ ਵਿਕਟਾਂ ਗਵਾ ਕੇ ਇੱਕ ਸੌ ਸਤਾਈ ਦੌੜਾਂ ਬਣਾਈਆਂ ਨੇ ਤੇ ਭਾਰਤ ਦੇ ਅੱਗੇ ਇੱਕ ਸੌ ਅਠਾਈ ਦੌੜਾਂ ਦਾ ਟੀਚਾ ਰੱਖਿਆ ਹੈ। ਦੱਸ ਦਈਏ ਕਿ ਇੱਕ ਪਾਸੇ ਜਿੱਥੇ ਇਸ ਮੁਕਾਬਲੇ ਨੂੰ ਲੈ ਕੇ ਉਤਸ਼ਾਹ ਅਤੇ ਰੋਮਾਂਚ ਦੇਖਣ ਨੂੰ ਮਿਲ ਰਿਹਾ, ਉੱਥੇ ਹੀ ਦੂਜੇ ਪਾਸੇ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰੇ ਲੋਕ ਇਸ ਮੁਕਾਬਲੇ ਦੇ ਵਿਰੋਧ ਦੇ ਵਿੱਚ ਨੇ, ਕਿਉਂਕਿ ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਅਤੇ ਆਪਰੇਸ਼ਨ ਸਿੰਦੂਰ ਤੋਂ ਬਾਅਦ ਪਹਿਲੀ ਵਾਰ ਹੈ ਕਿ ਇਹ ਪਾਕਿਸਤਾਨ ਅਤੇ ਭਾਰਤ ਦੀਆਂ ਕ੍ਰਿਕਟ ਟੀਮਾਂ ਦੇ ਵਿਚਕਾਰ ਕੋਈ ਮੁਕਾਬਲਾ ਹੋ ਰਿਹਾ, ਜਿੱਥੇ ਕੁਝ ਲੋਕ ਇਸ ਮੁਕਾਬਲੇ ਦੇ ਪੱਖ ਵਿੱਚ ਸਨ ਤਾਂ ਕੁਝ ਵਿਰੋਧ ਦੇ ਵਿੱਚ ਨੇ। ਤਾਂ ਹੁਣ ਦੇਖਣਾ ਹੋਏਗਾ ਕਿ ਇਸ ਮੁਕਾਬਲੇ ਦੇ ਵਿੱਚ ਜਿੱਤ ਕਿਸ ਟੀਮ ਦੀ ਹੁੰਦੀ ਹੈ ਤੇ ਉਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਪਰ ਕਿਸ ਤਰ੍ਹਾਂ ਦੀਆਂ ਪ੍ਰਤੀਕਿਰਿਆਵਾਂ ਦੇਖਣ ਨੂੰ ਮਿਲਣਗੀਆਂ। ਉੱਥੇ ਹੀ ਇਸ ਮੁਕਾਬਲੇ ਬਾਰੇ ਤੁਹਾਡੇ ਮਨਾਂ 'ਚ ਕੀ ਵਿਚਾਰ, ਕੀ ਸੁਝਾਅ ਨੇ, ਉਹ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਲਿਖੋ। ਤਾਂ ਭਾਰਤ ਹੁਣ ਬੈਟਿੰਗ ਕਰੇਗਾ। ਦੱਸ ਦਈਏ ਕਿ ਪਾਕਿਸਤਾਨ ਨੇ ਭਾਰਤ ਦੇ ਅੱਗੇ ਇੱਕ ਸੌ ਅਠਾਈ ਦੌੜਾਂ ਦਾ ਟੀਚਾ ਰੱਖਿਆ ਤੇ ਜੇਕਰ ਭਾਰਤੀ ਟੀਮ ਅੱਜ ਦਾ ਮੁਕਾਬਲਾ ਜਿੱਤਦੀ ਹੈ ਤਾਂ ਭਾਰਤੀ ਟੀਮ ਸੁਪਰ ਫੋਰ ਦੇ ਵਿੱਚ ਪਹੁੰਚੇਗੀ, ਜਿਸ ਤੋਂ ਬਾਅਦ ਸੈਮੀਫਾਈਨਲ ਅਤੇ ਫਾਈਨਲ ਮੁਕਾਬਲਾ ਹੋਏਗਾ। ਹੋ ਸਕਦਾ ਹੈ ਕਿ ਇਸ ਤੋਂ ਬਾਅਦ ਵੀ ਭਾਰਤ ਅਤੇ ਪਾਕਿਸਤਾਨ ਦੀਆਂ ਟੀਮਾਂ ਦੇ ਵਿਚਕਾਰ ਇੱਕ ਵਾਰ ਫਿਰ ਤੋਂ ਮੁਕਾਬਲਾ ਹੋਵੇ। ਜੇਕਰ ਦੋਵੇਂ ਟੀਮਾਂ ਸੈਮੀਫਾਈਨਲ ਜਾਂ ਫਾਈਨਲ ਦੇ ਵਿੱਚ ਪਹੁੰਚਦੀਆਂ ਤਾਂ ਫਿਰ ਤੋਂ ਇਹ ਟੀਮਾਂ ਆਮੋ ਸਾਹਮਣੇ ਨਜ਼ਰ ਆ ਸਕਦੀਆਂ ਨੇ। ਪਰ ਅੱਜ ਦਾ ਮੁਕਾਬਲਾ ਬੇਹੱਦ ਅਹਿਮ ਹੈ। ਦੱਸ ਦਈਏ ਕਿ ਹੁਣ ਭਾਰਤ ਦੇ ਅੱਗੇ ਇੱਕ ਸੌ ਅਠਾਈ ਦੌੜਾਂ ਦਾ ਟੀਚਾ ਹੈ, ਭਾਰਤੀ ਟੀਮ ਨੂੰ ਇੱਕ ਸੌ ਅਠਾਈ ਦੌੜਾਂ ਦਾ ਟੀਚਾ ਮਿਲਿਆ ਹੈ। ਤਾਂ ਇਸ ਮੌਕੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਕ੍ਰਿਕਟ ਦੇ ਨਾਲ ਜੁੜੀ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਇਸ ਵਾਰ ਏਸ਼ੀਆ ਕੱਪ ਦੀ ਮੇਜ਼ਬਾਨੀ ਵੀ ਭਾਰਤ ਦੇ ਵੱਲੋਂ ਕੀਤੀ ਜਾ ਰਹੀ ਹੈ, ਪਰ ਮੁਕਾਬਲੇ ਯੂ ਏ ਈ ਦੇ ਵਿੱਚ ਹੋਣਗੇ ਤੇ ਅੱਜ ਦਾ ਮੁਕਾਬਲਾ ਦੁਬਈ ਦੇ ਇੰਟਰਨੈਸ਼ਨਲ ਸਟੇਡੀਅਮ ਦੇ ਵਿੱਚ ਖੇਡ ਏਸ਼ੀਆ ਕੱਪ ਦੋ ਹਜ਼ਾਰ ਪੱਚੀ ਨਾਲ ਜੁੜੀ ਇਸ ਮੌਕੇ ਦੀ ਵੱਡੀ ਖਬਰ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਅੱਜ ਕ੍ਰਿਕਟ ਮੁਕਾਬਲਾ ਖੇਡਿਆ ਜਾ ਰਿਹਾ ਤੇ ਇਸ ਮੁਕਾਬਲੇ ਦੇ ਵਿੱਚ ਪਾਕਿਸਤਾਨ ਦੀ ਟੀਮ ਨੇ ਟਾਸ ਜਿੱਤ ਕੇ ਪਹਿਲਾਂ ਬੱਲੇਬਾਜ਼ੀ ਕਰਨ ਦਾ ਫੈਸਲਾ ਕੀਤਾ ਸੀ ਤੇ ਹੁਣ ਵੀਹ ਓਵਰਾਂ ਦੇ ਵਿੱਚ ਪਾਕਿਸਤਾਨੀ ਟੀਮ ਨੇ ਨੌ ਵਿਕਟਾਂ ਗਵਾ ਕੇ ਇੱਕ ਸੌ ਸਤਾਈ ਦੌੜਾਂ ਬਣਾਈਆਂ। ਦੱਸ ਦਈਏ ਕਿ ਭਾਰਤ ਦੇ ਅੱਗੇ ਪਾਕਿਸਤਾਨ ਨੇ ਜਿੱਤ ਲਈ ਇੱਕ ਸੌ ਅਠਾਈ ਦੌੜਾਂ ਦਾ ਟੀਚਾ ਰੱਖਿਆ ਤਾਂ ਵੀਹ ਵੀਹ ਓਵਰਾਂ ਦਾ ਇਹ ਮੁਕਾਬਲਾ ਖੇਡਿਆ ਜਾ ਰਿਹਾ। ਦੁਬਈ ਦੇ ਇੰਟਰਨੈਸ਼ਨਲ ਸਟੇਡੀਅਮ ਦੇ ਵਿੱਚ ਇਹ ਮੁਕਾਬਲਾ ਹੋ ਰਿਹਾ ਵਾ। ਹਾਲਾਂਕਿ ਜਿੱਥੇ ਇੱਕ ਪਾਸੇ ਇਸ ਮੁਕਾਬਲੇ ਨੂੰ ਲੈ ਕੇ ਕ੍ਰਿਕਟ ਪ੍ਰੇਮੀਆਂ ਦੇ ਵਿੱਚ ਉਤਸ਼ਾਹ ਹੈ, ਉੱਥੇ ਹੀ ਭਾਰਤ ਦੇ ਵਿੱਚ ਇਸ ਮੁਕਾਬਲੇ ਨੂੰ ਲੈ ਕੇ ਦੋ ਪੱਖ ਦੇਖਣ ਨੂੰ ਮਿਲ ਰਿਹਾ। ਦੱਸ ਦਈਏ ਕਿ ਜਿੱਥੇ ਕੁਝ ਲੋਕ ਇਸ ਮੁਕਾਬਲੇ ਦੇ ਹੱਕ ਦੇ ਵਿੱਚ ਸਨ, ਉੱਥੇ ਹੀ ਕੁਝ ਲੋਕਾਂ ਦੇ ਵੱਲੋਂ ਇਸ ਮੁਕਾਬਲੇ ਨੂੰ ਲੈ ਕੇ ਰੋਸ ਜਤਾਇਆ ਜਾ ਰਿਹਾ, ਉਹਨਾਂ ਦੇ ਵੱਲੋਂ ਬਾਈਕਾਟ ਦੀ ਗੱਲ ਆਖੀ ਜਾ ਰਹੀ ਸੀ। ਪਰ ਇਸੇ ਵਿਚਕਾਰ ਯੂ ਏ ਈ ਦੇ ਵਿੱਚ ਇਹ ਮੁਕਾਬਲੇ ਹੋ ਰਹੇ ਨੇ ਤੇ ਅੱਜ ਦਾ ਮੁਕਾਬਲਾ ਦੁਬਈ ਦੇ ਵਿੱਚ ਖੇਡਿਆ ਜਾ ਰਿਹਾ। ਤਾਂ ਦੱਸ ਦਈਏ ਕਿ ਪਾਕਿਸਤਾਨੀ ਟੀਮ ਨੇ ਟਾਸ ਜਿੱਤ ਕੇ ਪਹਿਲਾਂ ਬੱਲੇਬਾਜ਼ੀ ਕਰਨ ਦਾ ਫੈਸਲਾ ਕੀਤਾ ਸੀ ਤੇ ਵੀਹ ਓਵਰਾਂ ਦੇ ਵਿੱਚ ਨੌ ਵਿਕਟਾਂ ਗਵਾ ਕੇ ਪਾਕਿਸਤਾਨੀ ਟੀਮ ਨੇ ਇੱਕ ਸੌ ਸਤਾਈ ਦੌੜਾਂ ਬਣਾਈਆਂ ਨੇ ਤੇ ਹੁਣ ਭਾਰਤ ਦੇ ਅੱਗੇ ਇੱਕ ਸੌ ਅਠਾਈ ਦੌੜਾਂ ਦਾ ਟੀਚਾ ਰੱਖਿਆ ਗਿਆ। ਤੇ ਜੇਕਰ ਭਾਰਤ ਦੇ ਵੱਲੋਂ ਬੋਲਿੰਗ ਪਰਫਾਰਮੈਂਸ ਦੀ ਗੱਲ ਕੀਤੀ ਜਾਵੇ ਤਾਂ ਕੁਲਦੀਪ ਯਾਦਵ ਨੇ ਤਿੰਨ ਵਿਕਟਾਂ ਹਾਸਲ ਕੀਤੀਆਂ, ਜਦਕਿ ਅਕਸ਼ਰ ਪਟੇਲ ਦੇ ਵੱਲੋਂ ਦੋ ਵਿਕਟਾਂ ਹਾਸਲ ਕੀਤੀਆਂ ਗਈਆਂ, ਉੱਥੇ ਹੀ ਜਸਪ੍ਰੀਤ ਬੁਮਰਾਹ ਨੇ ਵੀ ਦੋ ਵਿਕਟਾਂ ਹਾਸਲ ਕੀਤੀਆਂ, ਜਦਕਿ ਵਰੁਣ ਚੱਕਰਵਰਤੀ ਅਤੇ ਹਾਰਦਿਕ ਪਾਂਡਿਆ ਨੂੰ ਇੱਕ ਇੱਕ ਵਿਕਟ ਮਿਲੀ ਹੈ। ਤਾਂ ਪਾਕਿਸਤਾਨੀ ਟੀਮ ਨੇ ਵੀਹ ਓਵਰਾਂ ਦੇ ਵਿੱਚ ਨੌਂ ਵਿਕਟਾਂ ਗਵਾ ਕੇ ਇੱਕ ਸੌ ਸਤਾਈ ਦੌੜਾਂ ਬਣਾਈਆਂ ਨੇ ਤੇ ਭਾਰਤ ਦੇ ਅੱਗੇ ਇੱਕ ਸੌ ਅਠਾਈ ਦੌੜਾਂ ਦਾ ਟੀਚਾ ਰੱਖਿਆ ਹੈ। ਦੱਸ ਦਈਏ ਕਿ ਇੱਕ ਪਾਸੇ ਜਿੱਥੇ ਇਸ ਮੁਕਾਬਲੇ ਨੂੰ ਲੈ ਕੇ ਉਤਸ਼ਾਹ ਅਤੇ ਰੋਮਾਂਚ ਦੇਖਣ ਨੂੰ ਮਿਲ ਰਿਹਾ, ਉੱਥੇ ਹੀ ਦੂਜੇ ਪਾਸੇ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰੇ ਲੋਕ ਇਸ ਮੁਕਾਬਲੇ ਦੇ ਵਿਰੋਧ ਦੇ ਵਿੱਚ ਨੇ, ਕਿਉਂਕਿ ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਅਤੇ ਆਪਰੇਸ਼ਨ ਸਿੰਦੂਰ ਤੋਂ ਬਾਅਦ ਪਹਿਲੀ ਵਾਰ ਹੈ ਕਿ ਇਹ ਪਾਕਿਸਤਾਨ ਅਤੇ ਭਾਰਤ ਦੀਆਂ ਕ੍ਰਿਕਟ ਟੀਮਾਂ ਦੇ ਵਿਚਕਾਰ ਕੋਈ ਮੁਕਾਬਲਾ।